ਲਓ ਜੀ ਵੀਰੇ, ਆਹ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਅੱਜ ਕੱਲ੍ਹ ਚੋਰੀ ਦਾ ਜੋ ਮੱਝਾਂ ਚੋਰੀ ਹੋ ਰਹੀਆਂ ਨੇ ਅਤੇ ਉਹਨਾਂ ਦਾ ਜਿਹੜਾ ਚੋਰੀ ਦਾ ਕੰਮ ਹੈਗਾ ਦਿਨੋਂ ਦਿਨ ਵੱਧਦਾ ਤੁਰਿਆ ਜਾਂਦਾ ਗਾ। ਹੁਣ ਸਾਡੇ ਪਿੰਡ ਮਹਿਲ ਕਲਾਂ ਦੇ ਲਾਗੇ ਦਾ ਪਿੰਡ ਆ ਸਾਡਾ, ਅਤੇ ਇੱਥੇ ਬਾਈ ਦੋ ਪਰਿਵਾਰਾਂ ਦੀਆਂ ਚੋਰੀ ਹੋਈਆਂ ਨੇ ਮੱਝਾਂ ਨੌ ਤਰੀਕ ਵਾਲੇ ਦਿਨ। ਜੋ ਰਾਤ ਦੀ ਘਟਨਾ ਗੀ ਉਹ ਵੀ ਤੁਹਾਨੂੰ ਮੈਂ ਦੱਸਣ ਲੱਗਿਆ ਗਾ। ਰਾਤ ਸਾਡੇ ਲਾਗੇ ਸਹੌਰ ਪਿੰਡ ਪੈਂਦਾ ਗਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੀ ਹੈ ਵੀ। ਇੱਥੇ ਵੀ ਜਿਹੜੀਆਂ ਹੁਣ ਮੱਝਾਂ ਨੇ ਰਾਤ ਚੋਰੀ ਹੋ ਜਾਣੀਆਂ ਸੀਗੀਆਂ। ਗੱਲ ਕਰੋ ਪਿੰਡ ਦਿਆਂ ਨੂੰ ਸ਼ਾਇਦ ਪਤਾ ਲੱਗ ਗਿਆ, ਬਚਤ ਰਹਿ ਗਈ, ਬਚਤ ਰਹਿ ਗਈ ਅਤੇ ਚੋਰੀ ਤਾਂ ਉਹ ਹੋ ਜਾਣੀਆਂ ਸੀਗੀਆਂ। ਗੱਲ ਕਰੋ ਮਿੰਟ ਹੋ ਗਈ ਤਾਂ ਕਰਕੇ ਥੋੜ੍ਹੀ ਜਿਹੀ ਬਚਤ ਰਹਿ ਗਈ। ਟਾਈਮ ਸੀਗਾ ਬਾਰਾਂ ਕੁ ਵਜੇ ਦਾ। ਮੈਂ ਇਸ ਕਰਕੇ ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ ਗਾ। ਅਤੇ ਰਾਤ ਨੂੰ ਬਾਈ ਨਿਗਾਹ ਰੱਖਿਆ ਕਰੋ। ਸਾਡੇ ਪਿੰਡ ਤਾਂ ਦੋ ਪਰਿਵਾਰਾਂ ਦੀਆਂ ਮੱਝਾਂ ਲੈ ਗਏ ਨੇ ਸਾਰੀਆਂ, ਛੇ ਤੋਂ ਸੱਤ ਪਸ਼ੂ ਸੀਗੇ, ਸਾਰੇ ਦੇ ਸਾਰੇ ਚੋਰੀ ਹੋ ਗਏ ਨੇ ਉਹ। ਅਤੇ ਤੁਸੀਂ ਬਸ ਰਾਤ ਨੂੰ ਥੋੜ੍ਹਾ ਜਿਹਾ ਜਿੰਦੇ ਕੁੰਡੇ ਲਾ ਕੇ ਅਤੇ ਧਿਆਨ ਨਾਲ ਪਿਆ ਕਰੋ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਆ ਜਾਣ ਚੋਰ। ਅਤੇ ਬਾਕੀ ਬਾਈ ਮਹਿੰਗੀਆਂ ਮਹਿੰਗੀਆਂ ਮੱਝਾਂ ਨੇ ਆਪਣੀਆਂ, ਉਹ ਲਵਾ ਕੇ ਰੱਖੋ। ਨਹੀਂ ਤੁਸੀਂ ਰਾਤ ਨੂੰ ਧਿਆਨ ਰੱਖੋ ਆਪਦਾ, ਅਤੇ ਇਹ ਜਿੰਦਾ ਕੁੰਡਾ ਹੈਗਾ ਗਾ ਉਹ ਲਾ ਕੇ ਰੱਖੋ ਗੇਟਾਂ 'ਤੇ, ਬਾਲਣ ਬੁਲਣ ਲਾ ਕੇ ਰੱਖੋ, ਕਿਉਂਕਿ ਇਹ ਕਈ ਮੰਨ ਲਓ ਵੀ ਕਈ ਦਿਨਾਂ ਦੇ ਵਿੱਚ ਵਿੱਚ ਇਹ ਕਈ ਵਾਰਦਾਤਾਂ ਜਿਹੜੀਆਂ ਹੋ ਹੋ ਚੁੱਕੀਆਂ ਨੇ। ਹੁਣ ਸਾਡੇ ਪਿੰਡ ਹੋ ਗਈ, ਹੁਣ ਲਾਗੇ ਸਹੌਰ ਗੱਲ ਕਰ ਬਚਤ ਰਹਿ ਗਈ, ਉਹ ਜਿਹੜੀ ਵਾਰਦਾਤ ਆ ਉਹ ਹੋ ਜਾਣੀ ਸੀਗੀ, ਗੱਲ ਕਰ ਬਚਤ ਰਹਿ ਗਈ। ਇਸ ਕਰਕੇ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਲੱਗਿਆ ਕਰਨ, ਅਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਨੂੰ ਪਤਾ ਲੱਗ ਸਕੇ ਬਈ ਹਰ ਇੱਕ ਪਰਿਵਾਰ 'ਚ ਮੱਝਾਂ ਹੈਗੀਆਂ ਨੇ, ਹਰ ਇੱਕ ਦੀ ਬੱਚਤ ਆ ਜਿਹੜੀ ਹੋ ਸਕੇ। ਰਾਤ ਨੂੰ ਜਾਂ ਬਈ ਪਹਿਰੇ ਪੂਰੇ ਪਿੰਡਾਂ 'ਚ ਲਾ ਕੇ ਰੱਖੋ, ਹੈ ਨਾ, ਆਪੋ ਆਪਣੀ ਨਿਗਾਹ ਰੱਖੋ, ਵੀਡੀਓ ਨੂੰ ਸ਼ੇਅਰ ਕਰ ਦਿਓ।